ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਦੜੌਲੀ ਦੇ ਲਾਗੇ ਇੱਕ ਵਾਰ ਫਿਰ ਸੜਕ ਹਾਦਸਾ ਹੋ ਗਿਆ ਹੈ। ਇਸ ਸੜਕ ਹਾਦਸੇ ਦੇ ਵਿੱਚ ਇੱਕ ਵਰਨਾ ਗੱਡੀ ਸੜਕ ਦੇ ਕਿਨਾਰੇ ਲੱਗੇ ਇੱਕ ਰੁੱਖ ਦੇ ਨਾਲ ਟਕਰਾ ਗਈ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਵਰਨਾ ਗੱਡੀ ਸਵਾਰ ਉਹਨਾਂ ਦੇ ਪੰਡੋਗਾ ਤੋਂ ਪੰਜਾਬ ਦੇ ਸਰਹੰਦ ਵੱਲ ਨੂੰ ਜਾ ਰਹੇ ਸਨ, ਤਾਂ ਜਿਵੇਂ ਹੀ ਦੜੌਲੀ ਦੇ ਲਾਗੇ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ ਇੱਕ ਕੈਂਟਰ ਨੇ ਦੂਜੀ ਗੱਡੀ ਨੂੰ ਓਵਰਟੇਕ ਕਰਦੇ ਸਮੇਂ ਇਹਨਾਂ ਨੂੰ ਫੇਟ ਮਾਰ ਦਿੱਤੀ ਤੇ ਇਹਨਾਂ ਨੇ ਆਪਣੇ ਬਚਾਅ ਦੇ ਲਈ ਜਿਵੇਂ ਹੀ ਗੱਡੀ ਸੜਕ ਤੋਂ ਨੀਚੇ ਨੂੰ ਉਤਾਰੀ ਤਾਂ ਇਹਨਾਂ ਦੀ ਗੱਡੀ ਰੁੱਖ ਦੇ ਨਾਲ ਟਕਰਾ ਗਈ। ਕੰਟੇਨਰ ਵੱਲੋਂ ਟੱਕਰ ਮਾਰਨ ਤੋਂ ਬਾਅਦ ਉਹ ਮੌਕੇ ਉੱਤੋਂ ਫਰਾਰ ਹੋ ਗਿਆ ਹੈ ਅਤੇ ਸਾਰੀ ਘਟਨਾ ਅੱਜ ਸਵੇਰੇ ਕਰੀਬ ਸੱਤ ਵਜੇ ਦੀ ਹੈ। ਗੱਡੀ ਦੇ ਵਿੱਚ ਚਾਲਕ ਸਹਿਤ ਕੁੱਲ ਚਾਰ ਵਿਅਕਤੀ ਸਵਾਰ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋ ਮਹਿਲਾਵਾਂ ਨੂੰ ਜੇਰੇ ਇਲਾਜ ਨਿੱਜੀ ਹਸਪਤਾਲ ਭਨੂਪਲੀ ਵਿਖੇ ਐਡਮਿਟ ਕਰਾਇਆ ਗਿਆ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।